ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਰਜੋਤ ਸਿੰਘ ਹੈ ਜੀ, ਸਨ of Gurmeet Singh ji, ਪਿੰਡ ਚੋਟੀਆਂ ਦਾ ਰਹਿਣ ਵਾਲਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ। ਆਪਣਾ ਜਿਹੜਾ ਅੱਜ ਦਾ ਵਿਸ਼ਾ ਹੈਗਾ ਝੋਨੇ ਦੀ ਬਿਮਾਰੀ ਤੇ ਹੈ ਜੀ, ਕਿਉਂਕਿ ਹੁਣ ਝੋਨੇ ਨੂੰ ਬਿਮਾਰੀਆਂ ਪੈਣ ਵਾਲੀਆਂ ਸ਼ੁਰੂ ਹੋ ਰਹੀਆਂ ਜੀ। ਜਿਸ ਤਰ੍ਹਾਂ ਜੀ ਹੁਣ False Smut ਆ ਜੀ, ਜਿਸ ਨੂੰ ਪੰਜਾਬੀ ਵਿੱਚ ਝੂਠੀ ਕੰਗਿਆਰੀ ਬੋਲਦੇ ਜੀ, ਜਾਂ ਆਮ ਤੌਰ ਤੇ ਉਹਨੂੰ ਪਟਾਕਾ ਰੋਗ ਵੀ ਕਹਿ ਦਿੰਦੇ ਆ ਕਿਸਾਨ ਵੀਰ ਜੀ। ਹਾਂਜੀ, ਇਸ ਬਿਮਾਰੀ ਦੇ ਲੱਛਣ ਹੈ ਕਿ ਜਿਸ ਤਰ੍ਹਾਂ ਇਹ ਇੱਕ ਉੱਲੀ ਰੋਗ ਹੈਗਾ ਜੀ, ਇਹਦੇ ਆਉਣ ਦੇ ਲੱਛਣ ਹੈ ਕਿ ਜੀ ਝੋਨਾ ਆਪਣੇ ਨਸਾਰੇ ਤੇ ਹੋ ਜਾਂਦਾ ਜੀ, ਜਾਣੀ ਕਿ ਦਾਣੇ ਉਦੋਂ ਦੁੱਧ ਦੀ ਅਵਸਥਾ ਹੋ ਜਾਂਦੀ ਹੈ, ਉਸ ਟਾਈਮ ਆਉਂਦੀ ਹੈ ਜੀ ਇਹ। ਕਿਉਂਕਿ ਝੋਨੇ ਵਿੱਚ ਦੁੱਧ ਭਰ ਜਾਂਦਾ ਜੀ, ਕਿਉਂਕਿ ਅੱਧ ਝੋਨਾ ਜਦੋਂ ਪੱਕ ਜਾਂਦਾ ਜੀ, ਉਦੋਂ ਦਾਣੇ ਵਿੱਚ ਕਾਲੇ ਰੰਗ ਦੀ ਕਾਲਸੀ ਸਵਾਹ ਜੀ ਭਰ ਜਾਂਦੀ ਹੈ ਜੀ, ਤੇ ਇਸ ਤੋਂ ਬਾਅਦ ਇਹ ਪਟਾਕਾ ਰੋਗ ਬਣ ਜਾਂਦਾ, ਜਿਹਦੇ ਵਿੱਚੋਂ ਸਵਾਹ ਨਿਕਲਦੀ ਹੈ ਜੀ। ਜੀ ਜਿਸ ਤਰ੍ਹਾਂ ਜੀ ਇਹ ਜਦੋਂ ਹੁਣ ਦਾਣਾ ਪਟਾਕਾ ਮਾਰਦਾ ਜੀ, ਉਦੋਂ ਸਟਾਰਟਿੰਗ 'ਚ ਇਹ ਪੀਲੇ ਰੰਗ ਦੀ ਉੱਲੀ ਜਿਹੀ ਹੁੰਦੀ ਜਾਂਦੀ ਹੈ, ਤੇ ਬਾਅਦ ਵਿੱਚ ਜਦੋਂ ਪਟਾਕਾ ਮਾਰਦਾ ਉਦੋਂ ਕਾਲੇ ਰੰਗ ਦੀ ਸਵਾਹ ਜੀ ਪੈਦਾ ਹੋ ਜਾਂਦੀ ਹੈ ਜੀ, ਤੇ ਦਾਣਾ ਗਲ ਜਾਂਦਾ ਤੇ ਬਾਕੀ ਵੀ ਦੂਸਰੇ ਦਾਣਿਆਂ ਨੂੰ ਖਰਾਬ ਕਰ ਦਿੰਦਾ ਜੀ। ਇਹ ਬਿਮਾਰੀ ਜ਼ਿਆਦਾਤਰ ਜੀ ਉਹਨਾਂ ਵਾਹਣਾਂ ਵਿੱਚ ਆਉਂਦੀ ਜਿਹੜੇ ਕਿਸਾਨ ਵੀਰ ਲੇਟ ਤੱਕ ਜ਼ਿਆਦਾ ਨਾਈਟ੍ਰੋਜਨ ਜਾਂ ਯੂਰੀਆ ਦੀ ਮਾਤਰਾ ਜੀ ਪਾਉਂਦੇ ਆ, ਤੇ ਜਾਂ ਜਿਵੇਂ ਪਾਣੀ ਨਾਲ ਜ਼ਮੀਨ ਭਰ ਕੇ ਰੱਖਦੇ ਜੀ, ਪਾਣੀ ਖੜਾ ਰਹਿੰਦਾ ਜਿੰਨਾ ਜ਼ਮੀਨਾਂ ਵਿੱਚ ਜੀ, ਤੇ ਜਾਂ ਜਿਵੇਂ ਜਿਸ ਤਰ੍ਹਾਂ ਆਪਣੇ ਮੌਸਮ ਖਰਾਬ ਹੋ ਜਾਂਦਾ ਜੀ, ਜਾਣੀ ਕਿ ਸੈੱਲ ਰਹਿੰਦੀ ਆ ਵਾਹਣਾਂ 'ਚ, ਤੇ ਮੀਂਹ ਹਨੇਰੀ ਝੱਖੜ ਝੋਲੇ ਨਾਲ ਉਹਨਾਂ ਵਾਹਣਾਂ 'ਚ ਵੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਇਸ ਬਿਮਾਰੀ ਦੀ। ਦੋਸਤੋ, ਇਹ ਬਿਮਾਰੀ ਦੀ ਰੋਕਥਾਮ ਲਈ ਜੀ ਆਪਾਂ ਜਿਹੜੀ ਆਪਾਂ ਸਪਰੇਅ ਜਦੋਂ ਝੋਨਾ ਆਪਣੇ ਗੋਭ ਤੇ ਹੋ ਜਾਂਦਾ ਜੀ ਜਾਂ ਨਸਾਰੇ ਦੇ ਨੇੜੇ ਹੋ ਜਾਂਦਾ ਜੀ, ਉਦੋਂ ਆਪਾਂ ਗਲੇਲੀਓ ਵੇ ਦੀ ਸਪਰੇਅ ਕਰ ਸਕਦੇ ਹਾਂ ਜੀ। ਤੇ ਇਹਦੀ ਆਪਾਂ ਡੋਜ਼ ਜੀ ਕਿਸਾਨ ਵੀਰ ਚਾਰ ਸੌ ਐਮ ਐਲ ਕਿੱਲੇ ਦੀ ਡੋਜ਼ ਪਾ ਸਕਦੇ ਆ ਜੀ। ਪਾਣੀ ਵੱਧ ਤੋਂ ਵੱਧ ਲਾਉਣਾ ਜੀ, ਪੰਜ ਡਰਮੀਆਂ ਇੰਜਨਾਂ ਢੋਲੀ ਦੀਆਂ ਲੱਗੇ ਹੋਣੀ ਚਾਹੀਦੀਆਂ ਜੀ। ਇਸ ਦਵਾਈ ਤੋਂ ਇਲਾਵਾ ਜੀ ਕਾਪਰ ਹਾਈਡ੍ਰੋਕਸਾਈਡ ਦੀ ਆਪਾਂ ਸਪਰੇਅ ਵੀ ਕਰ ਸਕਦੇ ਹਾਂ, ਜਿਹਦੀ ਆਪਣੀ ਕਿੱਲੇ ਦੀ ਡੋਜ਼ ਜੀ ਪੰਜ ਸੌ ਗ੍ਰਾਮ ਪ੍ਰਤੀ ਕਿੱਲੇ ਦੀ ਡੋਜ਼ ਆ ਜੀ, ਉਹਦਾ ਵੀ ਰਿਜ਼ਲਟ ਬਹੁਤ ਵਧੀਆ ਜੀ। ਇੱਕ ਕਿਸਾਨ ਵੀਰ ਨੂੰ ਇਸ ਚੀਜ਼ ਦਾ ਵੀ ਧਿਆਨ ਦੇਣਾ ਚਾਹੀਦਾ ਜੀ, ਪਾਣੀ ਵੱਧ ਤੋਂ ਵੱਧ ਦੋ ਸੌ ਲੀਟਰ ਕਿੱਲੇ ਤੇ ਛਿੜਕਾਅ ਕਰਨਾ ਚਾਹੀਦਾ ਜੀ।